ਟਰੱਕਿੰਗ ਕੰਪਨੀਆਂ ਦੀ ਸਹੂਲਤ ਵਾਸਤੇ Global Truck Permits ਵੱਲੋਂ ਆਪਣੇ Design ਕੀਤੇ ਪੋਰਟਲ ਦੀ ਪਹਿਲੀ Live Demo ਟਰੱਕਿੰਗ ਭਾਈਚਾਰੇ ਨੂੰ ਦਿੱਤੀ ਗਈ। ਇਸ ਤੋਂ ਪਹਿਲਾਂ Tenstreet ਅਤੇ DOT Ready ਵਰਗੀਆਂ ਕੰਪਨੀਆਂ ਹੀ ਇਹ ਸੇਵਾਵਾਂ ਦਿੰਦੀਆਂ ਸਨ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਸਾਡਾ ਪੋਰਟਲ ਇਹਨਾਂ ਨਾਲੋਂ ਕੇਵਲ ਵਧੀਆ ਤੇ ਕਿਫਾਇਤੀ ਹੀ ਨਹੀਂ, ਸਗੋਂ ਵਰਤਣ ਵਿੱਚ ਬਹੁਤ ਸੌਖਾ ਅਤੇ ਵੱਧ ਤੋਂ ਵੱਧ ਵਿਸ਼ੇਸ਼ਤਾਵਾਂ ਨਾਲ ਭਰਪੂਰ ਵੀ ਹੋਵੇ, ਤਾਂ ਕਿ ਅਸੀਂ ਆਪਣੇ ਭਾਈਚਾਰੇ ਨੂੰ ਸਮੇਂ ਦੇ ਹਾਣੀ ਬਣਾ ਸਕੀਏ। ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਹਾਜ਼ਰ ਹੋਏ ਸਾਰੇ ਟਰੱਕਰ ਵੀਰਾਂ ਨੇ ਜਿੱਥੇ ਇਸ ਪ੍ਰੋਗਰਾਮ ਨੂੰ ਬਹੁਤ ਪਸੰਦ ਕੀਤਾ, ਉੱਥੇ ਇਸ ਦਾ ਯੂਜ਼ਰ ਇੰਟਰਫੇਸ ਬਹੁਤ ਹੀ ਸੌਖਾ ਅਤੇ ਵਰਤਣਯੋਗ ਦੱਸਿਆ। ਇਸ ਦੇ ਨਾਲ ਹੀ ਇਸ ਨੂੰ ਅਮਰੀਕੀ ਕੰਪਨੀਆਂ ਦੇ ਮਾਰਕੀਟ ਵਿਚਲੇ ਚੱਲ ਰਹੇ ਪੋਰਟਲ ਨਾਲੋਂ ਕਿਤੇ ਜ਼ਿਆਦਾ ਵਿਸ਼ੇਸ਼ਤਾ ਭਰਪੂਰ ਵੀ ਦੱਸਿਆ ਗਿਆ। ਕੁਝ ਕੰਪਨੀਆਂ ਵੱਲੋਂ ਦਿੱਤੇ ਗਏ ਕੁਝ ਸੁਝਾਵਾਂ ਨੂੰ ਲਾਗੂ ਕਰਕੇ ਇੱਕ ਮਾਰਚ ਦੋ ਹਜ਼ਾਰ ਛੱਬੀ ਨੂੰ ਇਹ ਪੋਰਟਲ ਅਸੀਂ ਟਰੱਕਿੰਗ ਭਾਈਚਾਰੇ ਨੂੰ ਵਰਤਣ ਲਈ ਹਾਜ਼ਰ ਕਰ ਦੇਵਾਂਗੇ, ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਸਮੇਂ ਦੇ ਹਾਣੀ ਹੋ ਸਕੀਏ। ਸਾਰੇ ਹੀ ਟਰੱਕਿੰਗ ਕੰਪਨੀਆਂ ਦੇ ਨੁਮਾਇੰਦੇ ਅਤੇ ਕੰਪਲੀਅੰਸ ਬਿਜ਼ਨਸ ਨਾਲ ਸੰਬੰਧਿਤ ਸੱਜਣਾਂ ਦੇ ਅੱਜ ਸਾਡੇ ਸੱਦੇ ਤੇ ਪਹੁੰਚਣ ਲਈ ਹਾਰਦਿਕ ਧੰਨਵਾਦ।
ਇਹਦੇ ਵਿੱਚ ਮੈਂ ਤੁਹਾਨੂੰ ਚੀਜ਼ ਥੋੜੀ ਜਿਹੀ ਇਹਦੇ ਨਾਲ ਹੀ ਜਿੰਨੇ ਵੀ ਸੱਜਣ ਕਰਦੇ ਆ ਕਿ ਜਿਹੜੀ ਪ੍ਰੀਵੀਅਸ ਇੰਪਲੋਇਮੈਂਟ ਆ, ਬਹੁਤਿਆਂ ਨੂੰ ਲੱਗਦਾ ਕਿ ਜਦੋਂ ਦਾ ਕਲੀਅਰਿੰਗ ਹਾਊਸ ਸਟਾਰਟ ਹੋ ਗਿਆ, ਜਿਹੜੀ ਪ੍ਰੀਵੀਅਸ ਇੰਪਲੋਇਮੈਂਟ ਆ ਉਹ ਉਨੀ ਜ਼ਰੂਰੀ ਨਹੀਂ ਰਹੀ, ਜਦਕਿ ਇਹ ਗੱਲ ਬਿਲਕੁਲ ਗਲਤ ਹੈ। ਉਹ ਵੱਖਰੀ ਗੱਲ ਹੈ ਕਿ ਪੁਲਿਸ ਅਫਸਰ ਨੇ ਕਲੀਅਰਿੰਗ ਹਾਊਸ ਆਉਣ ਤੋਂ ਬਾਅਦ ਪ੍ਰੀਵੀਅਸ ਜਿਹੜੀ ਇਨਕੁਆਇਰੀ ਆ ਉਹ ਦੇਖਣੀ ਘਟਾ ਦਿੱਤੀ ਅੱਗੇ ਨਾਲੋਂ ਬਹੁਤ ਜ਼ਿਆਦਾ, ਬਟ ਇਹ ਬੰਦ ਨਹੀਂ ਹੋਈ। ਸੋ ਜਿਹੜੀ ਚੀਜ਼ ਬੰਦ ਨਹੀਂ ਹੋਈ ਨਾ, ਉਹਨੂੰ ਕੋਈ ਵੀ ਮਾੜਾ ਪੁਲਿਸ ਵਾਲਾ ਤੁਹਾਨੂੰ ਆਣ ਕੇ ਤੰਗ ਕਰ ਸਕਦਾ। ਸੋ ਇਸ ਕਰਕੇ ਇਹਨੂੰ ਥੋੜਾ ਜਿਹਾ ਧਿਆਨ ਰੱਖਿਓ ਕਿ ਇਹ ਬੰਦ ਨਹੀਂ ਹੋਈ ਗੱਲ, ਠੀਕ ਹੈ। ਇਹ ਹਾਲੇ ਫਿਲਹਾਲ, ਹਾਂ, ਇਹ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਪੰਜਾਂ ਦਸਾਂ ਸਾਲਾਂ 'ਚ ਇਹਨੇ ਬੰਦ ਹੋ ਜਾਣਾ, ਬਟ it's not. ਸੋ ਆਹ ਉਹਦੀ ਪ੍ਰੀਵੀਅਸ ਇਨਕੁਆਇਰੀ। ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਜਿਹੜੀਆਂ, ਜਿਹੜੇ ਬੰਦੇ ਆਪ ਐਪਲੀਕੇਸ਼ਨ ਭਰਦੇ ਆ ਬਹੁਤ ਚੰਗੀ ਤਰ੍ਹਾਂ, ਉਹ ਤਾਂ ਇਸ ਚੀਜ਼ ਨੂੰ ਸਮਝਣਗੇ। ਜਿਹੜੇ ਸੱਜਣ ਨਹੀਂ ਭਰਦੇ, ਮੈਂ ਉਹਨਾਂ ਨੂੰ ਕੋਈ ਚੀਜ਼ ਦਿਖਾਉਣੀ ਚਾਹੁੰਦਾ ਇਹਦੇ ਵਿੱਚ, ਠੀਕ ਹੈ। ਇਹ ਪ੍ਰੀਵੀਅਸ ਇੰਪਲੋਇਰ ਜਿਹੜਾ, ਜਦੋਂ ਤੁਸੀਂ ਇਨਕੁਆਇਰੀ ਲੈਣੀ ਹੈ ਡਰਾਈਵਰ ਦਾ ਜਿਹੜਾ ਪ੍ਰੀਵੀਅਸ ਇੰਪਲੋਇਰ, ਇਹ ਤੁਸੀਂ ਬੇਸਿਕਲੀ ਦਸ ਸਾਲ ਦਾ ਡੇਟਾ ਪਾਉਣਾ ਹੁੰਦਾ ਡਰਾਈਵਰ ਦਾ ਟੋਟਲ। ਕੋਈ ਨਹੀਂ ਸਾਡੇ ਵਿੱਚ ਪਾਉਂਦਾ, ਪਰ ਜੇ ਪੁਲਿਸ ਵਾਲਾ ਚਾਹਵੇ ਤੁਹਾਨੂੰ ਤੰਗ ਕਰ ਸਕਦਾ। ਦਸ ਸਾਲ ਦਾ ਡੇਟਾ ਪਾਉਣਾ ਜ਼ਰੂਰੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਉਹ ਐਜ਼ ਏ ਕੁੱਕ ਕੰਮ ਕੀਤਾ, ਚਾਹੇ ਉਹਨੇ ਐਜ਼ ਏ ਸ਼ੈਫ ਕਿਤੇ ਆਪਣਾ ਕਲਰਕ ਕੰਮ ਕੀਤਾ, ਚਾਹੇ ਐਜ਼ ਏ ਡਰਾਈਵਰ ਕੰਮ ਕੀਤਾ। ਦਸ ਸਾਲ ਦਾ ਟੋਟਲ ਉਹਦਾ ਡੇਟਾ, ਜਿਵੇਂ ਤੁਸੀਂ ਅੱਜ ਐਪਲੀਕੇਸ਼ਨ ਭਰ ਰਹੇ ਹੋ ਫਰਵਰੀ ਦੋ ਹਜ਼ਾਰ ਛੱਬੀ ਵਿੱਚ, ਤੇ ਦੋ ਹਜ਼ਾਰ ਸੋਲਾਂ ਫਰਵਰੀ ਤੋਂ ਲੈ ਕੇ ਤੁਸੀਂ ਉਹਦੇ ਸਾਰੇ ਇਨਫੋਰਮੇਸ਼ਨ ਭਰਨੀ ਹੈ। ਇਹ 'ਚ ਦੇਖੋ ਇਹ ਸਿਸਟਮ ਕਿਵੇਂ ਬਣਾਇਆ ਸੀ। ਹੁਣ ਤੁਸੀਂ ਦੇਖੋ ਕਿ ਪਿਛਲੀ ਵਾਰੀ ਜਦੋਂ ਮੈਂ ਡਰਾਈਵਰ ਪਾਇਆ ਸੀ, ਇਹਨੇ ਆਪਣੇ ਆਪ ਇੱਥੇ ਕਲਿੱਕ ਕਰਤਾ ਸੀ।
ਹੁਣ ਇਹਨੇ ਕਲਿੱਕ ਨਹੀਂ ਕੀਤਾ। ਬੇਸਿਕਲੀ ਕੀ ਕਿ you are subject to F M C S R while employed, ਤੇ ਦੂਜਾ ਹੈ your job designated as safety sensitive function in D O T. ਸੋ ਜਦੋਂ ਤੁਸੀਂ ਤੁਹਾਡੀ ਪ੍ਰੀਵੀਅਸ EMPLOYMENT, ਜਿਹਦੇ ਵਿੱਚ ਤੁਹਾਡੀ D O T ਨਾਲ ਤੁਹਾਡਾ ਸੰਬੰਧ ਸੀ, ਕਹਿਣ ਦਾ ਭਾਵ ਇਹ ਹੈ ਮੋਟਾ ਮੋਟਾ ਕਿ ਜੇਕਰ ਤੁਹਾਡੇ ਡਰੱਗ ਟੈਸਟ ਰਿਕੁਆਇਰ ਸੀ ਪਹਿਲੀ ਜੌਬ ਦੇ ਵਿੱਚ, ਤੇ ਫਿਰ ਇੱਥੇ ਕਲਿੱਕ ਹੋਣਾ ਹੈ, ਨਹੀਂ ਤਾਂ ਨਹੀਂ ਹੋਣਾ। ਪਰ ਅਸੀਂ ਸਿਸਟਮ ਇੰਨਾ ਕੁ ਵਧੀਆ ਬਣਾਤਾ ਹੈ ਕਿ ਜੇ ਤੁਸੀਂ ਲਫ਼ਜ਼ ਡਰਾਈਵਰ ਪਾਓਗੇ ਨਾ, ਉਹਨੇ ਆਟੋਮੈਟਿਕਲੀ ਕਲਿੱਕ ਉਹਨੂੰ ਕਲਿੱਕ ਕਰ ਲੈਣਾ, ਤਾਂ ਕਿ ਤੁਹਾਨੂੰ ਲੋੜ ਵੀ ਨਾ ਪਵੇ ਕਲਿੱਕ ਕਰਨ ਦੀ। ਕੋਡਿੰਗ ਥਰੂ ਪਾਤਾ ਕਿ ਜੇ ਤੁਸੀਂ ਡਰਾਈਵਰ ਪਾਉਂਦੇ ਹੋ ਨਾ, ਇਸ ਜਿਹੜਾ ਹੈ ਆਪਣੇ ਆਪ ਸਿਲੈਕਟ ਹੋਏਗਾ। ਸੋ ਇਹ ਹੁਣ ਤੁਹਾਡਾ ਇੱਕ ਰੈਸਟੋਰੈਂਟ ਦਾ ਐਜ਼ ਅ ਕੁੱਕ ਹੋ ਗਿਆ ਬੰਦਾ, ਦੂਜਾ ਉਹਨੇ ਮੰਨ ਲਓ ਗਲੋਬਲ ਟਰਾਂਸ ਦਾ ਕੰਮ ਕੀਤਾ ਹੈ, ਠੀਕ ਹੈ ਜੀ। ਜਿਹੜੀ ਪ੍ਰੀਵੀਅਸ EMPLOYMENT ਤੁਸੀਂ ਵੈਰੀਫਿਕੇਸ਼ਨ ਕਰਨੀ ਹੁੰਦੀ, ਉਹ ਪਿਛਲੇ ਸਿਰਫ ਤਿੰਨ ਸਾਲ ਦੀ ਕਰਨੀ ਹੈ। ਤਿੰਨ ਸਾਲ ਵਿੱਚੋਂ ਵੀ ਜਿਹੜਾ ਤੁਸੀਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਿੱਥੇ ਕੰਮ ਕੀਤਾ, ਭਾਵ ਜਿੱਥੇ ਤੁਹਾਡਾ ਡਰੱਗ ਟੈਸਟ ਜ਼ਰੂਰੀ ਸੀ, ਦਸ ਸਾਲ ਦੀ ਟੋਟਲ ਇਨਫੋਰਮੇਸ਼ਨ ਚਾਹੀਦੀ ਹੈ, ਤਿੰਨ ਸਾਲ ਦੀ ਵੈਰੀਫਾਈਡ ਚਾਹੀਦੀ ਹੈ। ਸੋ ਹੁਣ ਇਹ ਬੰਦਾ ਉਹਨੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇ ਦੋ ਹਜ਼ਾਰ ਬਾਈ ਤੱਕ ਮੰਨ ਲਓ ਕਿਤੇ ਕੰਮ ਕੀਤਾ। ਹੁਣ ਇਹ ਬੰਦੇ ਦੀ ਜਿਹੜੀ ਇਨਫੋਰਮੇਸ਼ਨ ਆ, ਉਸ ਐਪਲੀਕੇਸ਼ਨ ਦੇ ਉੱਤੇ ਤਾਂ ਆਊਗੀ, ਬਟ ਇਹ ਕੁਆਲੀਫਾਈ ਨਹੀਂ ਕਰਦਾ for background check. So system ਆਪਣੇ ਆਪ ਇਹ ਚੀਜ਼ਾਂ ਜਿਹੜੀਆਂ ਪਿਕ ਕਰੂਗਾ। ਤੁਸੀਂ ਅਗਰ ਸਹੀ ਡੇਟ ਸਹੀ ਪਾਉਂਦੇ ਆ ਤਾਂ ਸਿਸਟਮ ਆਪਣੇ ਆਪ ਚੀਜ਼ਾਂ ਚੈੱਕ ਕਰੂਗਾ ਕਿ ਇਹਦੀ ਬੰਦੇ ਦੀ ਜ਼ਰੂਰਤ ਹੈ ਬੈਕਗ੍ਰਾਉਂਡ ਚੈੱਕ ਦੀ ਕਿ ਨਹੀਂ ਚੈੱਕ ਦੀ ਜ਼ਰੂਰਤ। ਸੋ ਤੁਹਾਨੂੰ ਸੋਚਣ ਦੀ ਇਹਦੇ ਬਾਰੇ ਕੋਈ ਲੋੜ ਨਹੀਂ। ਬੇਸਿਕਲੀ ਕਿ ਜਿਹੜਾ ਰੈਸਟੋਰੈਂਟ ਵਾਲਾ ਬੜਾ ਬੰਦਾ ਹੈ, ਇਹ ਵੀ ਕੁਆਲੀਫਾਈ ਨਹੀਂ ਕਰਦਾ। ਜਿਹੜਾ ਗਲੋਬਲ ਟਰਾਂਸ ਵਾਸਤੇ ਆ, ਉਹ ਵੀ ਕੁਆਲੀਫਾਈ ਨਹੀਂ ਕਰਦਾ ਫਾਰ ਬੈਕਗ੍ਰਾਉਂਡ ਚੈੱਕ, ਕਿਉਂਕਿ ਉਹ ਤੁਹਾਡਾ ਤਿੰਨ ਸਾਲ ਤੋਂ ਪਹਿਲਾਂ ਹੋ ਚੁੱਕਾ ਹੈ। ਸੋ ਅੱਜ ਬੰਦਾ ਛੱਬੀ, ਅੱਜ ਤੇਰਾਂ ਫਰਵਰੀ ਹੈ ਦੋ ਹਜ਼ਾਰ ਛੱਬੀ। ਸੋ ਜਿਹੜੇ ਬੰਦੇ ਦੀ EMPLOYMENT ਤੇਰਾਂ ਫਰਵਰੀ ਦੋ ਹਜ਼ਾਰ ਤੇਈ ਤੋਂ ਬਾਅਦ ਦੀ ਹੈ, ਮੰਨ ਲਓ ਚੌਦਾਂ ਫਰਵਰੀ ਤੱਕ ਉਹਨੇ ਜਿੱਥੇ ਕੰਮ ਕੀਤਾ, ਚੌਦਾਂ ਫਰਵਰੀ ਤੱਕ, ਉਹ ਤੁਹਾਡਾ ਕੁਆਲੀਫਾਈ ਹੋਏਗਾ ਬੈਕਗ੍ਰਾਉਂਡ ਚੈੱਕ ਲਈ। ਜਿਹੜਾ ਬੰਦਾ ਬਾਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਜਿੱਥੇ ਵੀ ਕੰਮ ਕੀਤਾ, ਉਹ ਸਿਸਟਮ ਵਿੱਚ ਤਾਂ ਆਏਗਾ, ਪਰ ਉਹਦੀ ਬੈਕਗ੍ਰਾਉਂਡ ਚੈੱਕ ਕਰਾਉਣੀ ਜ਼ਰੂਰੀ ਨਹੀਂ। ਸੋ ਇਹ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ, ਇਹ ਕੰਪਲੀਟ ਹੋ ਗਈ ਹੈ, ਠੀਕ ਹੈ। ਬਹੁਤੀਆਂ ਨਹੀਂ ਪਾਉਣੀਆਂ। ਹੁਣ ਡਰਾਈਵਰ ਨੇ ਸਿਗਨੇਚਰ ਕਰਨੇ ਆ। ਹੁਣ ਡਰਾਈਵਰ ਦੇ ਸਿਗਨੇਚਰ ਫਿਰ ਸਾਡੇ ਕੋਲ ਦੋ ਆਪਸ਼ਨ ਹੈ। ਜੇ ਤਾਂ ਡਰਾਈਵਰ ਨੂੰ ਤੁਸੀਂ ਫੜਾਤਾ, ਕੰਪਿਊਟਰ ਦੇ ਮੂਹਰੇ ਖੋਲ ਕੇ ਟੈਬਲੇਟ ਉਹਦੇ ਮੂਹਰੇ ਦੇਤੀ, ਫਿਰ ਤਾਂ ਸਿੱਧਾ ਚੱਲ ਜਾਵੇ ਗੋ ਫਾਰ ਸਿਗਨੇਚਰ। ਅਗਰ ਡਰਾਈਵਰ ਕੇ ਤੁਹਾਡੇ ਕੋਲ ਟੈਬਲੇਟ ਨਹੀਂ ਹੈਗੀ, ਤੁਸੀਂ ਆਪਣੇ ਲੈਪਟਾਪ ਤੇ ਦੂਜੇ ਬੈਠੇ ਆ, ਆਪਣੇ ਲੈਪਟਾਪ ਤੇ ਜਾਂ ਡੈਸਕਟਾਪ ਤੇ ਬੈਠੇ ਆ, ਤੇ ਤਾਂ ਵੀ ਕੋਈ ਚੱਕਰ ਨਹੀਂ, ਤੁਸੀਂ ਡਰਾਈਵਰ ਨੂੰ ਲਿੰਕ ਭੇਜ ਦਿਓ, ਇਹ ਭਰੀ ਭਰਾਈ ਐਪਲੀਕੇਸ਼ਨ ਉਹਦੇ ਲਿੰਕ ਤੇ ਚੱਲ ਜਾਏਗੀ, ਉਹ ਆਪਣਾ ਫੋਨ ਖੋਲ ਕੇ ਉੱਤੇ ਸਿਗਨੇਚਰ ਕਰ ਸਕਦਾ। ਹੁਣ ਤੁਹਾਡੀ ਸਿਸਟਮ ਨੇ ਜਿੰਨੀ ਤੁਸੀਂ ਇਨਫੋਰਮੇਸ਼ਨ ਵਿੱਚ ਪਾਈ ਸੀ, ਉਹ ਜਿੱਥੇ ਵੀ ਤੁਹਾਡੀ ਐਪਲੀਕੇਸ਼ਨ ਵਾਸਤੇ ਲੋੜ ਆ, ਉਹ ਸਿਸਟਮ ਤੁਹਾਡੀ ਐਪਲੀਕੇਸ਼ਨ ਆਪਣੇ ਆਪ ਬਣਾ ਦਿੱਤੀ। ਹੁਣ ਆ ਦੇਖੋ, ਆ ਇੰਨੇ ਪੇਜ ਜਿਹੜੇ ਆ, ਇਹ ਸਾਰੇ ਆਪਣੇ ਆਪ ਦੇ ਭਰੇ ਹੋਏ, ਐਡਰੈਸ ਜੋ ਵੀ ਹੈ, ਜੋ ਤੁਸੀਂ ਆ ਤੁਹਾਡੀਆਂ ਸਾਈਟੇਸ਼ਨਸ ਆ ਗਈਆਂ ਆ, ਤੁਹਾਡੇ ਜਿਹੜੇ ਪੁਰਾਣੇ ਪ੍ਰੀਵੀਅਸ EMPLOYER ਤੁਸੀਂ ਪਾਏ ਆ ਵਿੱਚ, ਸਿਮਰਨ ਟਰਾਂਸ, ਗਲੋਬਲ ਟਰਾਂਸ, ਇੰਡੀਅਨ ਰੈਸਟੋਰੈਂਟ, ਸਾਰੇ ਆਪਣੇ ਆਪ ਆ ਗਏ ਵਿੱਚ। ਸਾਰੇ ਜਿਹੜੇ ਹੈਗੇ ਆ, ਤੁਹਾਡਾ ਡਬਲਯੂ ਫੋਰ ਬਣ ਗਿਆ ਆਪਣੇ ਆਪ ਆ, ਤੁਹਾਡੀਆਂ ਜਿਹੜੀਆਂ ਬੈਕ ਤੇ ਸਿਗਨੇਚਰ ਹੋਣੇ ਆ, ਉਹ ਸਾਰੇ ਬਣ ਗਏ। ਇਹ ਤੁਹਾਡਾ W ਤੁਹਾਡਾ I nine ਬਣ ਗਿਆ। ਇਹ ਤੁਹਾਡੀਆਂ ਪਾਲਿਸੀ ਜਿਹੜੀਆਂ ਡਰਾਈਵਰ ਪਾਲਿਸੀ। ਸੋ ਇਹ ਤੁਹਾਡੀ ਡਰਾਈਵਰ ਐਪਲੀਕੇਸ਼ਨ ਡਨ ਹੋ ਗਈ। ਜੋ ਤੁਹਾਨੂੰ ਡਰਾਈਵਰ ਐਪਲੀਕੇਸ਼ਨ ਚਾਹੀਦਾ, ਐਪਲੀਕੇਸ਼ਨ ਦੀ ਮੈਂ ਗੱਲ ਕਰ ਰਿਹਾ, ਮੈਂ ਡਾਕੂਮੈਂਟ ਦੀ ਇਹਦਾ ਗੱਲ ਨਹੀਂ ਕਰ ਰਿਹਾ। ਜੋ ਐਪਲੀਕੇਸ਼ਨ ਚਾਹੀਦਾ, everything is signed in one click। ਕੱਲ ਮੇਰੇ ਕੋਲ ਇੱਕ ਸੱਜਣ ਆਏ, ਉਹਨਾਂ ਦੇ ਕੋਲ ਕੋਈ ਅਠਾਰਾਂ ਟਰੱਕ ਹੈ। ਅੱਜ ਵੀ ਉਹ ਆਏ, ਮੈਨੂੰ ਕੱਲ ਕਹਿੰਦੇ ਸੀ, "ਭਾਜੀ, ਮੈਂ ਬਿਲਕੁਲ ਆਉਂਗਾ।" ਉਹਨਾਂ ਦਾ ਭਤੀਜਾ ਪੜ੍ਹਿਆ ਲਿਖਿਆ ਮੁੰਡਾ ਹੈ। ਮੈਂ ਕਿਹਾ, "ਕਾਕੇ, ਤੁਹਾਡੇ ਡਰਾਈਵਰ ਹਾਇਰਿੰਗ ਕੌਣ ਕਰਦਾ, ਐਪਲੀਕੇਸ਼ਨ ਕੌਣ ਭਰਦਾ?" ਕਹਿੰਦਾ, "ਜੀ ਕੋਈ ਵੀ ਨਹੀਂ।" ਉਹਨਾਂ ਕੋਲ ਅਠਾਰਾਂ ਟਰੱਕ ਹੈ ਔਰ ਉਹਦੀ ਬਿਲਕੁਲ ਸਟ੍ਰੇਟ ਬਾਡੀ। ਕਹਿੰਦਾ ਜੀ, ਤਾਂ ਹੀ ਤਾਂ ਕੰਪਨੀਆਂ ਬੰਦ ਹੋ ਜਾਂਦੀਆਂ। ਪਿਛਲੇ ਤਿੰਨਾਂ ਸਾਲਾਂ 'ਚ ਪੰਜਵੀਂ ਕੰਪਨੀ ਕਹਿੰਦਾ ਸਟਾਰਟ ਕਰ ਲਈ। ਸੋ ਪੰਜਵੀਂ ਕੰਪਨੀ ਵਾਲਾ ਕਨਸੈਪਟ ਜਿਹੜਾ ਹੁਣ ਬਿਲਕੁਲ ਨਹੀਂ ਚੱਲਣਾ, ਬਲਕਿ ਸਾਨੂੰ ਰਜਿਸਟ੍ਰੇਸ਼ਨ ਸਰਵਿਸ ਨੂੰ ਵੀ ਉਹਨਾਂ ਨੇ ਨਵਾਂ ਪੋਰਟਲ ਬਣਾਤਾ ਹੈ, ਜਿਹਦੇ ਵਿੱਚ ਸਾਨੂੰ ਆਪਣੇ ਮਾਸਟਰ ਅਕਾਊਂਟ ਬਣਾਉਣੇ ਪੈਣਗੇ ਔਰ ਮਾਸਟਰ ਅਕਾਊਂਟ ਵਿੱਚ ਜਾ ਕੇ ਅਸੀਂ ਬਾਰ-ਬਾਰ ਤੁਹਾਡੀਆਂ ਸੇਮ ਬੰਦੇ ਦੇ ਨਾਂ ਦੀ ਡੀਓਟੀ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਉੱਥੇ ਸਾਨੂੰ ਓਥ ਲੈਣੀ ਪੈਂਦੀ ਹੈ ਕਿ ਤਿੰਨ ਸਾਲ ਤੋਂ ਮੇਰਾ, ਮੇਰੇ ਪਰਿਵਾਰ ਦਾ, ਮੇਰੀ ਫੈਮਿਲੀ ਕਿਸੇ ਮੈਂਬਰ ਦਾ ਜਿਹੜਾ ਇਹਦੇ ਨਾਲ ਕੋਈ ਸੰਬੰਧ ਨਹੀਂ। ਸੋ ਬੱਚਿਆਂ ਦੇ ਨਾਂ ਤੇ, ਭੈਣਾਂ ਭਰਾਵਾਂ ਦੇ ਨਾਂ ਤੇ, ਵਾਈਫ ਦੇ ਨਾਂ ਤੇ ਹੁਣ ਕੰਪਨੀਆਂ ਖੋਲ੍ਹਣੀਆਂ ਇੰਨੀਆਂ ਸੌਖੀਆਂ ਨਹੀਂ। ਮੈਂ ਅੱਗੇ ਵੀ ਕਈ ਵਾਰੀ ਕਹਿੰਦਾ ਹੁੰਦਾ ਆਪਣੇ ਟਾਕ ਸ਼ੋਜ਼ ਦੇ ਵਿੱਚ ਵੀ ਕੰਪਨੀਆਂ ਦੇ ਨਾਲ ਸਟੈਪ ਚਾਈਲਡ ਵਾਲਾ ਜਿਹੜਾ ਬਿਹੇਵੀਅਰ ਹੈ ਨਾ, ਮਤਰੇਈਆਂ ਧੀਆਂ ਪੁੱਤਾਂ ਵਾਲਾ, ਉਹ ਬੰਦ ਕਰ ਦਈਏ। ਹੁਣ ਸਕੇ ਪੁੱਤਾਂ ਨੂੰ ਉਹਨਾਂ ਨੂੰ ਪਾਲਣਾ ਸ਼ੁਰੂ ਕਰੀਏ। ਜਿਵੇਂ ਸਕੇ ਪੁੱਤ ਨੂੰ ਮਾੜੀ ਜਿਹੀ ਪ੍ਰੋਬਲਮ ਆਵੇ, ਸਾਡੀ ਜਾਨ ਨਿਕਲਦੀ ਹੈ। ਹੁਣ ਜੇ ਮਾੜੀ ਜਿਹੀ ਵੀ ਕੰਪਨੀ ਨੂੰ ਪ੍ਰੋਬਲਮ ਆਉਂਦੀ ਹੈ ਨਾ, ਤਾਂ ਸਾਡੀ ਜਾਨ ਨਿਕਲਣੀ ਚਾਹੀਦੀ ਹੈ, ਕਿਉਂਕਿ ਸਾਡੇ ਕੋਲ ਦੂਜਾ ਆਲਟਰਨੇਟਿਵ ਹੈ ਨਹੀਂ। ਸੋ ਇਹਨਾਂ ਚੀਜ਼ਾਂ ਦੀ ਸਾਨੂੰ ਫਿਕਰ ਹੈ, ਕਿਉਂਕਿ ਇਹ ਗੱਲ ਪੱਕੀ ਹੈ ਕਿ ਜੇ ਇੰਡਸਟਰੀ ਵਧੂਗੀ ਤਾਂ ਸਾਡੇ ਬੱਚੇ ਵੀ ਤਾਂ ਹੀ ਰੋਟੀ ਖਾਣਗੇ। ਇੰਡਸਟਰੀ ਇੱਥੇ ਵੀ ਰਹਿ ਜਾਏ, ਥੋੜੀ ਥੱਲੇ ਵੀ ਚੱਲ ਜਾਵੇ, ਤਾਂ ਵੀ ਕੋਈ ਪ੍ਰੋਬਲਮ ਨਹੀਂ, ਪਰ ਜੇ ਇੰਡਸਟਰੀ ਚੋਂ ਪੰਜਾਬੀ ਬਾਹਰ ਜਾਂਦੇ ਆ ਤੇ ਅਸੀਂ ਵੀ ਨਾਲ ਬਾਹਰ ਜਾਣਾ। ਕੰਪਨੀ ਦੇ ਸਾਰੇ ਪਰਮਿਟਸ ਨੂੰ ਮੈਨੇਜ ਕਰਨ ਵਾਸਤੇ, ਸਾਰੀ ਡਰਾਈਵਰ ਮੈਨੇਜਮੈਂਟ ਵਾਸਤੇ, ਸਾਰਾ ਤੁਹਾਡਾ ਫਾਲੋ ਅਪਸ, ਤੁਹਾਡੇ ਡਰੱਗ ਟੈਸਟਿੰਗ, ਤੁਹਾਡੇ ਐਕਸੀਡੈਂਟ, ਤੁਹਾਡੀ ਵਹੀਕਲ ਮੇਨਟੇਨੈਂਸ, ਹਰ ਚੀਜ਼ ਨੂੰ ਮੈਨੇਜ ਕਰਨ ਵਾਸਤੇ ਪੇਪਰਲੈਸ ਇਹ ਇੱਕ ਸਿਸਟਮ ਬਣਾਇਆ ਸੀ, ਜਿਹਦੇ ਵਿੱਚ ਤੁਸੀਂ ਡਰਾਈਵਰ ਜਿਹੜਾ ਉਹ ਤਿੰਨ ਤਰ੍ਹਾਂ ਨਾਲ ਹਾਇਰ ਕਰ ਸਕਦੇ ਹੋ। ਸੋ ਡਰਾਈਵਰ ਹਾਇਰ ਕਿਵੇਂ ਕਰਨਾ? ਇੱਕ ਹੈਗਾ ਕਿ ਤੁਹਾਡੇ ਕੋਲ ਡਰਾਈਵਰ ਆ ਗਿਆ, ਤੁਸੀਂ ਉਹਨੂੰ ਇਹ ਸਾਈਟ ਖੋਲ ਕੇ ਫੜਾ ਦਿੱਤੀ ਆਪਣੇ ਕੰਪਿਊਟਰ ਦੇ ਉੱਤੇ ਜਾਂ ਆਪਣੀ ਟੈਬਲੇਟ ਦੇ ਉੱਤੇ ਕਿ ਭਾਈ, ਇਹ ਸਾਡੀ ਐਪਲੀਕੇਸ਼ਨ ਜਿਹੜੀ ਭਰ ਲਾ। ਇੱਕ ਤਾਂ ਇਹ ਹੋ ਗਿਆ। ਨਹੀਂ ਵੀ ਹੈਗਾ, ਤੁਹਾਡਾ ਡਰਾਈਵਰ ਨਹੀਂ ਭਰਨ ਜੋਗਾ, ਤੁਸੀਂ ਉਹਨੂੰ ਲਾਗੇ ਬਿਠਾ ਲਿਆ, ਆਪ ਕੰਪਿਊਟਰ ਤੇ ਬਹਿ ਗਏ ਤੇ ਤੁਸੀਂ ਉਹਨੂੰ ਭਰਨਾ ਸ਼ੁਰੂ ਕਰ ਦਿੱਤਾ। ਯੂਆਈ ਅਸੀਂ ਬਹੁਤ ਸੌਖਾ ਬਣਾਇਆ। ਸਾਈਟ ਤੇ ਤੁਹਾਨੂੰ ਸਾਰਾ ਨਾਲ ਐਮਰਜੈਂਸੀ ਕੰਟੈਕਟ ਤੇ ਈਜ਼ੀ ਕੀਤਾ ਹੈ ਕਿ ਤਾਂ ਕਿ ਤੁਹਾਨੂੰ ਤੁਸੀਂ ਨਹੀਂ ਵੀ ਸਕਰੋਲ ਕਰਨਾ ਚਾਹੁੰਦੇ ਤੇ ਇਹਨੂੰ ਥੋੜਾ ਜਿਹਾ ਕੋਈ ਮਿਸਟਰ ਸਿੰਘ ਦਾ, ਇਹ ਤੁਹਾਡਾ ਇੱਕ ਸਿਸਟਮ ਜਿਹੜਾ ਤੁਹਾਨੂੰ ਕੱਲੀ ਐਪਲੀਕੇਸ਼ਨ ਨਹੀਂ ਭਰਨੀ, ਤੁਹਾਨੂੰ ਇਹਨੇ ਫਲੋ ਸਾਰਾ ਸਮਝਾਉਣਾ ਕਿ ਫਲੋ ਕੀ ਹੈ, ਐਪਲੀਕੇਸ਼ਨ ਭਰਨੀ ਕਿਵੇਂ ਜ਼ਰੂਰੀ ਹੈ, ਕਿਵੇਂ ਭਰਨੀ ਚਾਹੀਦੀ ਹੈ ਐਪਲੀਕੇਸ਼ਨ। ਅਸੀਂ ਕੋਈ ਵੀ ਸਾਡੇ ਵਿੱਚੋਂ ਦਾ ਐਪਲੀਕੇਸ਼ਨ ਸਹੀ ਨਹੀਂ ਭਰਦਾ, ਅਸੀਂ ਸਿਰਫ ਸਾਈਨ ਕਰਵਾ ਲੈਂਦੇ ਆ, ਨਾਂ ਪਾ ਦਿੰਦੇ ਆ, ਐਡਰੈਸ ਪਾ ਦਿੰਦੇ ਆ ਤੇ ਡਨ। ਪਰ ਐਕਚੁਅਲੀ ਐਪਲੀਕੇਸ਼ਨ ਟੋਟਲ ਫਾਰਮੈਲਿਟੀ ਹੈ ਕਿਵੇਂ, ਤੁਹਾਨੂੰ ਸਿਸਟਮ ਨੇ ਪੂਰੀ ਫਾਰਮੈਲਿਟੀ ਜਿਹੜੀ ਉਹ ਸਮਝਾਉਣੀ। ਹੁਣ ਇਹਦੇ ਵਿੱਚ ਹੀ ਡਰਾਈਵਰ ਦਾ ਜਿਹੜਾ ਤੁਹਾਡਾ ਏਲੀਅਨ ਇਨਫੋਰਮੇਸ਼ਨ ਹੈ, ਜਿਹ ਚੋਂ ਆਈ ਨਾਈਨ ਤੁਹਾਡਾ ਪ੍ਰੋਡਿਊਸ ਹੋਣਾ ਹੈ ਕਿ ਡਰਾਈਵਰ ਦਾ ਸਿਟੀਜ਼ਨ ਹੈ, ਨਾਨ ਸਿਟੀਜ਼ਨ ਹੈ, ਜੋ ਵੀ ਉਹਦਾ ਹੈ, ਔਰ ਉਹਦਾ ਏਲੀਅਨ ਨੰਬਰ, ਇਹ ਪਾਉਣਾ ਬੜਾ ਹੀ ਜ਼ਰੂਰੀ ਹੈ। ਹੁਣ ਤੁਹਾਨੂੰ ਸ਼ਾਇਦ ਪਤਾ ਹੋਣਾ ਕਿ ਜਦੋਂ ਵੀ ਆਈਸ ਤੁਹਾਡੇ ਆਉਂਦੀ ਹੈ, ਤੁਹਾਡਾ ਆਈ ਨਾਈਨ ਜਿਹੜਾ ਉਹ ਭਰਿਆ ਨਹੀਂ ਹੈ। ਸੋ ਹੁਣ ਜਦੋਂ ਵੀ ਤੁਹਾਡੇ ਪੁਲਿਸ ਅਫਸਰ ਆਉਣਗੇ, ਤੁਹਾਡਾ ਆਈ ਨਾਈਨ ਉਹ ਜ਼ਰੂਰ ਦੇਖਣਗੇ, ਕਿਉਂਕਿ ਆਈ ਨਾਈਨ ਕਰਕੇ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ। ਸੋ ਆਈ ਨਾਈਨ ਜਿਹੜਾ ਅਸੀਂ ਇਹਦੇ ਵਿੱਚ ਹੀ ਪਾਤਾ। ਇਸ ਤੋਂ ਇਲਾਵਾ ਡਬਲਿਊ ਫੋਰ ਜਿਹੜਾ ਹੈਗਾ, ਅਗਰ ਤੁਸੀਂ ਪੇਰੋਲ ਕਰਦੇ ਆ ਤੇ ਡਬਲਿਊ ਫੋਰ ਵੀ ਤੁਹਾਡਾ ਜਿਹੜਾ ਉਹ ਆਟੋਮੈਟਿਕਲੀ ਇਹਦੇ ਵਿੱਚ ਹੋਏਗਾ। ਸੋ ਇਹ ਇਨੀਸ਼ੀਅਲ ਇਨਫੋਰਮੇਸ਼ਨ ਦੇ ਨਾਲ ਅਸੀਂ ਡਰਾਈਵਰ ਸੇਵ ਕਰ ਦਿੱਤਾ। ਹੁਣ ਅੱਗੇ ਡਰਾਈਵਰ ਦੀ ਸਾਰੀ ਅਸੀਂ ਇਨਫੋਰਮੇਸ਼ਨ ਜਿਹੜੀ ਹੈ, ਐਡਰੈਸ ਵਗੈਰਾ ਪਾਉਣਾ। ਐਡਰੈਸ ਜਿਹੜਾ ਇੱਕ ਤੋਂ ਅਗਰ ਤੁਸੀਂ ਵੱਧ ਵੀ ਪਾਉਣਾ ਚਾਹੋ, ਉਹ ਜਿਹੜੇ ਤਿੰਨ ਸਾਲ ਦੇ ਐਡਰੈਸ ਜਿਹੜੇ ਉਹਦੇ ਪਾਉਣੇ ਹੁੰਦੇ ਡਰਾਈਵਰ ਦੇ। ਸੋ ਅਗਰ ਡਰਾਈਵਰ ਇੱਕ ਸਾਲ ਤਿੰਨ ਸਾਲ ਤੋਂ ਘੱਟ ਹੋਵੇ, ਤੁਸੀਂ ਦੂਜਾ ਜਿਹੜਾ ਉਹਦਾ ਉਹ ਵੀ ਇੱਥੇ ਪਾ ਸਕਦੇ ਹੋ। ਉਸ ਤੋਂ ਬਾਅਦ ਟੋਟਲ ਐਕਸਪੀਰੀਅੰਸ ਬੰਦੇ ਦਾ ਆ, ਤੁਹਾਡਾ ਐਕਸੀਡੈਂਟ ਆ ਗਿਆ, ਉਹਨੇ ਐਕਸੀਡੈਂਟ ਕੋਈ ਕੀਤਾ ਹੋਵੇ, ਸੋ ਆਪਾਂ ਐਕਸੀਡੈਂਟ ਦੇ ਪਾ ਦਿੰਦੇ ਹਾਂ। ਫੈਟਲ ਹੈਗਾ, ਨਹੀਂ ਹੈਗਾ, ਕੋਈ ਇਹਦੀ ਡਿਸਕ੍ਰਿਪਸ਼ਨ ਦੇਣੀ ਹੈ, ਉਹ ਦੇ ਸਕਦੇ ਹਾਂ ਆਪਾਂ ਇੱਥੇ। ਟ੍ਰੈਫਿਕ ਸਾਈਟੇਸ਼ਨ, ਕੋਈ ਵੀ ਟ੍ਰੈਫਿਕ ਸਾਈਟੇਸ਼ਨ ਆ, ਉਹ ਪਾ ਸਕਦੇ ਹਾਂ। ਇੱਕ ਤੋਂ ਵੱਧ ਜਿੰਨੀਆਂ ਮਰਜ਼ੀ ਤੁਸੀਂ ਪਾ ਸਕਦੇ ਹੋ, ਤਿੰਨ, ਚਾਰ, ਪੰਜ ਤੱਕ। ਵੈਸੇ ਤਿੰਨ ਤੋਂ ਉੱਪਰ ਵਾਲਾ ਜਿਹੜਾ ਤੁਸੀਂ ਡਰਾਈਵਰ ਹਾਇਰ ਹੀ ਨਹੀਂ ਕਰਨਾ ਚਾਹੀਦਾ, ਪਰ ਚਲੋ। ਅਗਲੀ ਗੱਲ ਜਿਹੜੀ ਮੈਂ ਉੱਥੋਂ ਮੈਂ ਕਹਿਣੀ ਵੀ ਚਾਹੁੰਦਾ, ਮੇਰੀ ਭਾਈ ਅਮਰ ਬੈਠਾ, ਵਿਕਰਮ ਭਾਈ ਬੈਠਾ, ਮੇਰੇ ਨਾਲ ਅਕਸਰ ਇਸ ਇਸ਼ੂ ਦੇ ਉੱਤੇ ਮੇਰੀ ਗੱਲਬਾਤ ਹੁੰਦੀ ਹੈ ਨਾ ਕਿ ਟਰੱਕਿੰਗ ਇਸ ਸਾਲ ਬਹੁਤ ਚਾਂਸ ਆ ਕਿ ਗਰੋ ਕਰਨੀ ਹੈ। ਜਿਵੇਂ ਉਹਨਾਂ ਦੀ ਐਕਸਪੈਕਟੇਸ਼ਨ ਸੀਗੀ ਕੋਈ ਪੰਦਰਾਂ ਤੋਂ ਪੱਚੀ ਪਰਸੈਂਟ ਤੱਕ ਟਰੱਕਿੰਗ ਜਿਹੜੀ ਹੈ ਉਹ ਇਸ ਸਾਲ ਵੱਧ ਸਕਦੀ ਹੈ, ਔਰ ਪੰਦਰਾਂ ਤੋਂ ਪੱਚੀ ਪਰਸੈਂਟ ਟਰੱਕਿੰਗ ਗ੍ਰੋਸ ਵਧਣੀ ਮੀਨਸ ਤੁਹਾਡਾ ਪ੍ਰੋਫਿਟੇਬਿਲਟੀ ਜਿਹੜੀ ਹੈ ਉਹ ਪੈਂਤੀ ਚਾਲੀ ਚਾਲੀ ਪਰਸੈਂਟ ਨੂੰ ਤੀਹ ਪੈਂਤੀ ਪਰਸੈਂਟ ਨੂੰ ਜਾਏਗੀ। ਪਰ ਜਿਹੜੀ ਕੰਡੀਸ਼ਨ ਉਹਨੇ ਬਾਰ-ਬਾਰ ਇਹ ਗੱਲ ਕਹੀ ਕਿ if you are not buying the trucks, ਸੋ ਮੇਰੀ ਤੁਹਾਨੂੰ ਤੁਸੀਂ ਸਾਰੇ ਸਿਆਣੇ ਆ, ਤੁਸੀਂ ਇੱਕ ਵਾਰੀ ਬੜੀ ਵੱਡੀ ਡਿਪ ਦੇਖ ਲਈ ਹੈ। ਟਰੱਕ ਬਾਏ ਕਰਨਾ ਜਿਹੜਾ ਇਸ ਵਾਰ ਖਤਰਨਾਕ ਹੋ ਸਕਦਾ, ਕਿਉਂਕਿ ਡਰਾਈਵਰ ਦੀ ਸ਼ਾਰਟੇਜ ਤੁਹਾਨੂੰ ਛੇ ਤੋਂ ਬਾਅਦ ਬੜੀ ਆਉਣੀ ਹੈ। ਅਠਾਰਾਂ ਵੀਹ ਹਜ਼ਾਰ ਦਾ ਲਾਇਸੈਂਸ ਆ, ਉਹਦੇ ਕੋਈ ਚਾਂਸ ਨਹੀਂ ਦੁਬਾਰਾ ਦੁਬਾਰਾ ਉੱਠਣ ਦੇ, ਤੇ ਉਹਦੇ ਵਿੱਚੋਂ ਅੱਠ ਹਜ਼ਾਰ ਪੰਜਾਬੀ ਹੈਗਾ। ਸੋ ਅੱਠ ਹਜ਼ਾਰ ਨੇ ਬੜਾ ਵੱਡਾ ਕੈਲੀਫੋਰਨੀਆ ਦੀ ਇੰਡਸਟਰੀ ਨੂੰ ਇੰਪੈਕਟ ਪਾਉਣਾ। ਸੋ ਬਰਾਏ ਮਿਹਰਬਾਨੀ, ਜੇ ਟਰੱਕਾਂ ਨੂੰ ਅਸੀਂ ਦੁਬਾਰਾ ਟਰੱਕਾਂ ਦੀ ਨੰਬਰ ਆਫ ਟਰੱਕਸ ਦੀ ਦੌੜ 'ਚ ਅਸੀਂ ਲੱਗੇ ਆ ਨਾ, ਉਹ ਤੋਂ ਥੋੜਾ ਜਿਹਾ ਬਚੀਏ। ਨੰਬਰ ਆਫ ਟਰੱਕਸ, ਹਾਲਾਂਕਿ ਜਿਹੜੀ ਮੈਂ ਗੱਲ ਕਹਿ ਰਿਹਾ, ਸਾਨੂੰ ਪੰਜਾਂ ਨੂੰ ਨੁਕਸਾਨ ਹੈ ਇਹਦਾ, ਜਿਹੜੇ ਅਸੀਂ ਫਲੀਟਾਂ ਵਾਲੇ ਆ, ਕਿਉਂਕਿ ਸਾਨੂੰ ਪਤਾ ਹੈ ਵੀ ਫਲੀਟਾਂ ਦਾ ਨੰਬਰ ਆਫ ਟਰੱਕਸ ਦੇ ਨਾਲ ਹੀ ਵਧਣੀ ਹੈ। ਸਾਡਾ ਬਿਜ਼ਨਸ ਤਾਂ ਹੀ ਵਧਣਾ ਜੇ ਨੰਬਰ ਆਫ ਟਰੱਕਸ ਵਧਣਗੇ, ਪਰ ਇੰਡਸਟਰੀ ਜਿਹੜੀ ਹੈ ਉਹ ਨਹੀਂ ਉੱਠਣੀ ਜੇ ਨੰਬਰ ਆਫ ਟਰੱਕਸ ਵਧਣ ਲੱਗ ਪਿਆ। ਸੋ ਕੋਸ਼ਿਸ਼ ਕਰੋ ਕਿ ਨੰਬਰ ਆਫ ਟਰੱਕਸ ਜਿਹੜੇ ਆ, ਇਹਨਾਂ ਨੂੰ ਇੰਨੇ ਮੇਨਟੇਨ ਕਰੋ ਔਰ ਜਿਹੜੀ ਡਾਈਵਰਸੀਫਾਈ ਡਰਾਈਵਰ ਹਾਇਰਿੰਗ ਹੈ, ਉਹਦੇ ਪੈਟਰਨ ਕੰਪਨੀਆਂ ਵਿੱਚ ਬਹੁਤ ਤੇਜ਼ੀ ਨਾਲ ਸਟਾਰਟ ਹੋ। ਕੰਪਨੀਆਂ ਦੇ ਵਿੱਚ ਸੋਚੋ ਕਿ ਡਾਈਵਰਸੀਫਾਈ ਜਿਹੜੇ ਅਸੀਂ ਡਰਾਈਵਰਸ ਅਗਰ ਹਾਇਰ ਕਰਨੇ ਆ ਤੇ ਸਾਨੂੰ ਕੰਪਨੀ ਦਾ ਮਾਹੌਲ ਕਿਵੇਂ ਬਣਾਉਣਾ ਪੈਣਾ, ਜਿਹੜਾ ਕਿ ਸਭ ਤੋਂ ਇੰਪੋਰਟੈਂਟ ਆ। ਅਗਰ ਡਾਈਵਰਸੀਫਾਈ ਅਸੀਂ ਡਰਾਈਵਰ ਹਾਇਰਿੰਗ ਨਹੀਂ ਕਰਦੇ ਤਾਂ ਸਾਡਾ ਹਾਲਾਤ ਜਿਹੜੇ ਆ ਉਹ ਬਹੁਤ ਵਧੀਆ ਨਹੀਂ ਗੇ। ਟਰੱਕਿੰਗ ਦੇ ਉੱਠਣ ਦੇ ਚਾਂਸ ਬਹੁਤ ਘੱਟ ਆ, ਖਾਸ ਕਰਕੇ ਪੰਜਾਬੀ ਟਰੱਕਿੰਗ ਕੰਪਨੀ ਦੇ। ਸੋ ਜਦੋਂ ਅਸੀਂ ਕੋਈ ਡਾਈਵਰਸੀਫਾਈ ਕੇ ਹਾਇਰਿੰਗ ਕਰਨੀ ਆ ਤੇ ਸਾਨੂੰ ਆਪਣੀ ਕੰਪਨੀ ਦਾ ਮਾਹੌਲ ਥੋੜਾ ਜਿਹਾ ਚੇਂਜ ਕਰਨਾ ਪੈਣਾ, ਸਾਨੂੰ ਵਰਕਰ ਕੰਪ ਤੇ ਵੀ ਜਾਣਾ ਪੈਣਾ, ਸਾਨੂੰ ਪੇਰੋਲ ਤੇ ਵੀ ਜਾਣਾ ਪੈਣਾ। ਸਾਨੂੰ ਇਹਨਾਂ ਗੱਲਾਂ ਦੇ ਉੱਤੇ ਅਲਟੀਮੇਟਲੀ ਆਉਣਾ ਹੀ ਪੈਣਾ, ਕਿਉਂਕਿ ਗਵਰਨਮੈਂਟ ਨੇ ਜਿੰਨਾ ਕੁ ਸਾਨੂੰ ਟਾਈਮ ਦੇ ਦਿੱਤਾ, ਮੇਰੇ ਖਿਆਲ ਨਾਲ ਜ਼ਰੂਰਤ ਨਾਲੋਂ ਜ਼ਿਆਦਾ ਸੀ। ਹੁਣ ਮੈਨੂੰ ਲੱਗਦਾ ਨਹੀਂ ਸਾਨੂੰ ਹੋਰ ਟਾਈਮ ਮਿਲੇ। ਸੋ।